ਲਓ ਵੀ ਮਿੱਤਰੋ, ਤੁਹਾਡਾ ਆਪਣੇ ਬਲੌਗ ਦੇ ਵਿੱਚ ਸਵਾਗਤ ਹੈ। ਤੇ ਅੱਜ ਆਪਾਂ ਉਧਰ ਕਣਕ ਸੀ ਉਹ ਵੀ ਰਮਾਤੀ ਤੇ ਇੱਧਰਲੀ ਕਣਕ ਵੀ ਰਮਾਤੀ, ਤੇ ਕਣਕ ਨੂੰ ਲਾਤਾ ਤੀਜਾ ਪਾਣੀ, ਤੇ ਉਧਰਲੀ ਮਸਾਂ ਰਮਾਈ ਆਪਾਂ ਨੇ, ਕਿਉਂ ਸੂਏ ਵਾਲਿਆਂ ਨੇ ਖਰਾਬ ਜਾ ਕੀਤੀ ਪਈ ਸੀ ਆਪਣੀ ਸੜਕ, ਉਹ ਖਾਲੀ ਲਾ ਲਓ, ਤੇ ਲਿਫਾਫਾ ਲੈ ਕੇ ਗਈ ਸੀ ਕਿਸੇ ਦਾ ਮੰਗ ਕੇ, ਤੇ ਉਹਦੇ ਨਾਲ ਰਮਾਈ ਹੈ। ਤੇ ਪਹਿਲਾਂ ਤਾਂ ਸੁੱਚ ਸੀ, ਸੁੱਚ ਤੇ ਮੈਂ ਫਿਰ ਕਟਾ ਕੇ ਉਹਨੂੰ, ਸਟਾਰਟਰ ਖਰਾਬ ਸੀ, ਸਟਾਰਟਰ ਲਵਾ ਕੇ ਉਹਦਾ ਦੂਰੀ ਵਾਰ ਅੱਗੇ ਸਿੰਘ ਤੋਂ ਕੋਟ ਵਾਲੇ ਤੋਂ ਫੇਰ ਲੋਡ ਕਰਾ ਕੇ ਤੇ ਫੇਰ ਮੋਟਰ ਚਲਾਈ ਹੈ। ਕਿਉਂ ਜੇ ਸਿੱਧੀ ਸੁੱਚ ਤੇ ਲਾਉਂਦਾ ਫਿਰ ਲਿਫਾਫੇ ਤੇ ਦਾ ਪੈਂਦੀ ਸੀ, ਤੇ ਲਿਫਾਫੇ ਪਾਟਣ ਦੀ ਦੂਰੀ ਵਾਰ ਡਰ ਰਹਿੰਦਾ ਸੀ। ਤੇ ਲਿਫਾਫਾ ਆਪਾਂ ਮੰਗਿਆ ਸੀ ਗੁਆਂਢੀਆਂ ਦਾ, ਉੱਥੇ ਖੇਤ ਦੇ ਲਵੇ, ਤੇ ਇੱਕ ਦਿਨ ਚਲਾਈ ਸੀ ਤੇ ਉੱਦੇ ਥੋੜ੍ਹਾ ਜਿਹਾ ਗੜਬੜ ਹੋ ਗਈ ਸੀ, ਤੇ ਉਹਦੇ ਚਲਾਈ ਸੀ ਉਹਦੇ ਉਹਦੇ ਕਰਕੇ ਸੁੱਚ ਕਰਕੇ ਜੋ ਲਾਈਟ ਆਈ ਇੱਕ ਲੱਖ ਦੀ ਦਾ ਪੈ ਗਈ, ਬਲ ਪੈ ਗਿਆ, ਉਹ ਲਿਫਾਫਾ ਪਾੜ ਗਿਆ ਸੀ। ਤੇ ਫਿਰ ਕੱਲ੍ਹ ਚਲਾਉਣੀ ਸੀ, ਕੱਲ੍ਹ ਚਲਾ ਕੇ ਬੱਗੇ ਸਿੰਘ ਤੋਂ ਤੇ ਕੱਲ੍ਹ ਚਾਲੂ ਕਰਤੀ ਸੀ। ਜਦੋਂ ਤੜਕੇ ਮੈਂ ਚਲਾਉਣ ਗਿਆ ਤਾਂ ਲਾਈਟ ਆ ਰਹੀ ਸੀ ਤੇ ਰਮਾਤੀ ਉਹ। ਹੁਣ ਘਮੋਲੇ ਤੇ ਆ ਰਹੀਆਂ ਨੇ, ਇੱਕ ਕਣਕਾਂ ਸੁੱਕੀਆਂ ਪਈਆਂ ਨੇ, ਤੇ ਉਹਦੇ ਵਿੱਚ ਵੀ ਮੈਗਜ਼ੀਨ ਤੇ ਜਿੰਕ ਕੀਤੀ ਸੀ ਤੇ ਵਿੱਚ ਯੂਰੀਆ ਪਾਈ ਸੀ, ਤੇ ਨੇ ਉਹਦੇ 'ਚ ਡੀ ਏ ਪੀ ਛੱਡਤੀ, ਮੈਂ ਥੱਲੋਂ ਜੜ ਨੂੰ ਤਾਕਤ ਦੂ। ਥੋੜ੍ਹਾ ਜਿਹਾ ਲੇਟ ਹੋ ਗਏ ਹੁੰਦਾ ਊਂ ਡੀ ਏ ਪੀ ਹਜੇ ਘਮੋਲੇ ਤੇ ਆਈ ਹੈ, ਇਹ ਡੀ ਏ ਪੀ ਲੱਗ ਜੂ, ਗਾਹਾਂ ਤਾਕਤ ਦੂ ਬੱਲੀਆਂ ਨੂੰ। ਤੇ ਆਪਣੇ ਬਲੌਗ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਸਬਸਕ੍ਰਾਈਬ ਵੀ ਕਰ ਦਿਆ ਕਰੋ। ਤੇ ਹੁਣ ਕੱਲ੍ਹ ਤੇ ਅੱਜ ਦੀ ਗਰਮੀ ਬਹੁਤ ਹੈ, ਤੇ ਰਾਤ ਦੀ ਤਾਂ ਠੰਡ ਹੁੰਦੀ ਹੈ ਤੜਕੇ ਅੱਠ ਕੁ ਨੌ ਕੁ ਵਜੇ ਤੱਕ, ਤੇ ਦਿਨ ਨੂੰ ਗਰਮੀ ਹੋਣ ਲੱਗ ਜਾਂਦੀ, ਤਾਪਮਾਨ ਵਧਣ ਲੱਗ ਗਿਆ। ਤੇ ਆਪਣਾ ਵੀ ਬੋਲ ਥੋੜ੍ਹਾ ਜਿਹਾ ਉਹਨੂੰ ਐਂ ਲੱਗਦਾ ਖਰਾਬ ਜਿਹਾ ਹੋ ਗਿਆ, ਕਿਤੇ ਬੁਖਾਰ ਨਾ ਚੜ੍ਹ ਜੇ, ਕਿਤੇ ਹੋਰ ਪੰਗਾ ਹੋ ਜੇ। ਤੇ ਆਪਣੀ ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰਿਆ ਕਰੋ ਤੇ ਸਬਸਕ੍ਰਾਈਬ ਵੀ ਕਰਿਆ ਕਰੋ। ਤੇ ਮੌਸਮ ਘੈਂਟ ਆ ਹੁਣ ਧੁੱਪ ਨਾਲ, ਕਿਉਂ ਕਣਕਾਂ ਹੁਣੀ ਉੱਠੀਆਂ ਨੇ, ਪਹਿਲਾਂ ਠੰਡ ਨੇ ਕੁੱਟੀਆਂ ਪਈਆਂ ਸੀ ਸਾਰੀਆਂ ਕਣਕਾਂ, ਤੇ ਹੁਣ ਲੱਗਦਾ ਪਟਾਰ ਕਰਨਗੀਆਂ, ਹੁਣ ਥੱਲੋਂ ਵਧਣਗੀਆਂ। ਤੇ ਹਰੇਕ ਕਣਕ ਗਮੋਲੇ ਤੇ ਆ ਰਹੀ ਹੈ, ਜਿਹੜੀਆਂ ਗੇਤੀਆਂ ਨੇ ਉਹ ਨਿਸਰਨ ਲੱਗ ਗਈਆਂ, ਪਛੇਤੀਆਂ ਥੋੜ੍ਹੀਆਂ ਜਿਹੀਆਂ ਹਜੇ ਲੇਟ ਨਿਸਰਨਗੀਆਂ। ਤੇ ਆਪਾਂ ਦਿਖਾ ਵੀ ਦਿੰਨੇ ਕੈਮਰੇ ਰਾਹੀਂ ਤੇ ਸੂਰਜ ਦੀ ਚਮਕ। ਆਹ ਆਪਣੀ ਕਣਕ ਹੈ, ਇਹ ਟੂ ਫੋਰ ਕੀਤੀ ਸੀ, ਹੁਣ ਤਾਂ ਕਾਲੀ ਹੋ ਗਈ, ਪਹਿਲਾਂ ਪੀਲੀ ਪੈ ਗਈ ਸੀ। ਤੇ ਹੋਰ ਕਣਕਾਂ ਸਾਰੇ ਪਾਸੇ ਨਿਗਾਹ ਮਾਰ ਲਓ, ਸਾਰੀਆਂ ਕਣਕਾਂ ਕਾਲੀ ਚਮਕਦੀਆਂ ਨੇ।
ਕੋਈ ਹੁਣ ਆਏ ਨਹੀਂ ਹੈਗਾ ਵੀ ਕਣਕ ਕੋਈ ਪੀਲੀ ਹੈ। ਤੇ ਜਿਹੜੀਆਂ ਗੇਤੀਆਂ ਨੇ, ਜਿਵੇਂ ਆਹ ਇੱਕ ਕਿੱਲਾ ਛੱਡ ਕੇ ਗਾਹਾਂ ਵਾਲਾ ਉਹ ਚੌਂਕਦਾ ਪਕਰੈਨਾ ਕਣੀ, ਉਹ ਨਿਸਰਿਆ। ਤੇ ਸੂਰਜ ਵੀ ਦੇਖੋ ਕਿੱਦਾਂ ਚਮਕ ਰਿਹਾ ਅੱਜ। ਤੇ ਆਹ ਆਪਣੀ ਕਣਕ ਇਹ ਨਿਸਰੀ, ਬੱਲੀਆਂ ਕੱਢਣ ਲੱਗੇ। ਆਹ ਹਜੇ ਕਣਕ ਛੋਟੀ ਆ, ਅੱਠ ਦਸ ਦਸ ਬਾਰਾਂ ਦਿਨਾਂ ਦਾ ਫਰਕ ਆ। ਤੁਸੀਂ ਦੇਖੋ ਆਹ ਕਣਕ ਤੇ ਆਹ ਕਣਕ ਤੇ ਇੱਧਰਲੀ ਕਣਕ ਦਾ। ਇਹ ਗਮੋਲੇ ਤੇ ਆ ਗਈ, ਬੱਲੀਆਂ ਕੱਢਣ ਲੱਗ ਗਈ, ਤੇ ਆਹ ਹਜੇ ਨਿੱਕੀ ਹੈ ਕੱਦ ਕਾਠ 'ਚ ਵੀ। ਤੇ ਆਹ ਵਿੱਚ ਦੀ ਉਹ ਦਰਮਾਇਆ ਸੀ ਤੇ ਇਹ ਵੀ ਕੱਲ੍ਹ ਡੱਕਤਾ ਸੀ, ਉੱਧਰ ਵੀ ਡੱਕਿਆ ਏ। ਰਹਿ ਗਿਆ ਇਕੱਲਾ ਠੇਕੇ ਵਾਲਾ ਜਿਹੜਾ ਬਾਹਾਂ ਲੈਤਾ ਸੀ, ਉਹ ਵੀ ਦੇਖਦਾ ਜੇ ਸੁੱਕਿਆ ਹੋਇਆ ਉਹ ਵੀ ਰਮਾ ਦਾਂਗੇ, ਪਰ ਹੁਣ ਟਾਈਮ ਆ। ਹੁਣ ਹੁਣ ਤਾਂ ਇਹ ਵੀਹ ਕੁ ਦਿਨਾਂ ਬਾਅਦ ਪਾਣੀ ਲਾਉਣਾ, ਕੇਰਾਂ ਹੋਰ ਲਾਉਣਾ ਪਊਗਾ, ਫਿਰ ਗਾਹਾਂ ਦੇਖਾਂਗੇ। ਤੇ ਧੁੱਪਾਂ ਪੈਣ ਲੱਗੀਆਂ ਹੁਣ, ਦਿਨ ਵੱਡੇ ਹੋ ਗਏ, ਪਾਣੀ ਵੱਧ ਭਾਲਦੀਆਂ। ਫਿਰ ਗਾਹਾਂ ਦੇਖਾਂਗੇ ਵੀ ਪਾਣੀ ਭਾਲਦੀਆਂ ਕਿ ਭਾਲਦੀਆਂ ਨਹੀਂ ਹੈਗੀਆਂ।